ਆਏ ਇਨਸਾਨ ਹੰਕਾਰ ਦੇ ਵਿੱਚ ਕਮਲਾ ਹੋਇਆ ਹੋਇਆ ਆਪਣੇ ਆਪ ਨੂੰ ਸੱਤ ਮੰਨੀ ਬੈਠਾ ਬਈ ਗਵਾਂਢੀ ਹੀ ਮਰਦੇ ਨੇ, ਮੈਂ ਨਹੀਂ ਮਰਨਾ ਹੈ। ਸਮਾਂ ਗਵਾਂਢੀ ਮਰਨ ਤੇ ਉਹ ਜਿਹੜਾ ਘਰ ਹੈ ਉਹ ਮਸ਼ੀਨਾਂ ਵੀ ਮੈਨੂੰ ਆ ਜਾਣ। ਆਹ ਕਿੰਨਾ ਕਮਲਪਣਾ, ਕਿਤਨਾ ਗਿਆਨ ਹੈ। ਐ ਇਨਸਾਨ, ਤੂੰ ਸਮਾਂ ਮਨ ਦੇ ਵਿੱਚ ਇਹ ਵਿਚਾਰ ਕਰ ਬਈ ਮੇਰੇ ਸੰਬੰਧੀ ਮਾਤਾ ਪਿਤਾ ਚਲੇ ਗਏ, ਮੈਂ ਵੀ ਚਲਿਆ ਜਾਣਾ, ਮੈਂ ਕੁਛ ਅੱਗੇ ਵਾਸਤੇ ਵੀ ਤੋਸ਼ਾ ਜਮ੍ਹਾਂ ਕਰ ਲਵਾਂ। ਜਦ ਮੈਂ ਅਗਲੇ ਦੇਸ਼ ਦੇ ਵਿੱਚ ਜਾਵਾਂਗਾ ਤਾਂ ਮੇਰੇ ਕੋਲ ਕਰੰਸੀ ਤਾਂ ਹੋਣੀ ਨਹੀਂ ਉੱਥੇ ਦੀ। ਆ ਇੱਥੇ ਦੀ ਕਰੰਸੀਆਂ ਤਾਂ ਬੈਂਕਾਂ ਦੇ ਵਿੱਚ ਜਿਹੜਾ ਪਿਆ ਨਾ ਥੱਬੇ ਲੱਗੇ, ਰਾਤਾਂ ਨੂੰ ਪੈ ਕੇ ਗਿਣਦੇ ਹੋ ਨਾ ਜਿਹਨੂੰ ਪੈ ਕੇ, ਕਿਉਂ ਆਦਮੀ ਪਿਆ ਇਕੱਲਾ ਹੁੰਦਾ, ਫਿਰ ਉਹ ਗਿਣਦਾ ਹੁੰਦਾ ਵੀ ਇੰਨਾ ਹੋ ਗਿਆ, ਜੇ ਇੰਨੀ ਵਾਢੀ ਹੋਰ ਲੈ ਲਈਏ ਉਹ ਫਲਾਨੇ ਕਾਰਖਾਨੇ ਵਾਲੇ ਤੋਂ ਲਵਾਂਗੇ, ਉਹਦਾ ਕੰਮ ਚੰਗਾ, ਉਹਨੂੰ ਦਬਕਾਵਾਂਗੇ ਸਵੇਰੇ ਜਾ ਕੇ। ਆਓ ਇਸ ਤਰ੍ਹਾਂ ਦੇ ਨਾਲ ਗੁਰਮੁਖ ਸਭ ਕੁਛ ਇੱਥੇ ਹੀ ਰਹਿ ਜਾਣਾ। ਸਰੀਰ ਦੇ ਸੰਬੰਧ ਕਰਕੇ ਜਿਹੜੇ ਤੂੰ ਪਾਪ ਕਰਦਾ ਨਾ, ਠੱਗੀਆਂ ਬੱਗੀਆਂ ਕਰਦਾ, ਭਾਈਆਂ ਨੂੰ ਦੁਖੀ ਕਰਦਾ, ਇਹ ਸਭ ਕੁਛ ਇੱਥੇ ਹੀ ਰਹਿ ਜਾਣਾ। ਜਦ ਤੱਕ ਗਾਹਾਂ ਨੂੰ ਜਾਣਾ ਤੂੰ ਤਾਂ ਖਾਲੀ ਜਾਵੇਂਗਾ, ਤੈਨੂੰ ਕਿਸੇ ਨੇ ਪੁੱਛਣਾ ਵੀ ਨਹੀਂ ਹੈ। ਔਰ ਇਸ ਤਰ੍ਹਾਂ ਦੇ ਨਾਲ ਦੱਸਿਆ ਇਹ ਸਰੀਰ ਦਾ ਕਾਹਦਾ ਮਾਣ ਹੈ ਗੁਰਮੁਖ। ਜਿਹੜਾ ਸਰੀਰ ਦਾ ਮਾਣ ਕਰਦਾ ਉਹਦੇ ਵਰਗਾ ਤਾਂ ਕੋਈ ਕਮਲਾ ਦੁਨੀਆ 'ਚ ਹੈ ਹੀ ਨਹੀਂ। ਬਸ ਅੱਜ ਯੂਸਫ ਨੇ ਕਰ ਲਿਆ ਨਾ ਚਿੱਲੀ ਚਿੱਟੀ ਖਰੜੀ ਦਾ ਮਾਣ। ਯੂਸਫ ਨੇ ਕਹਿੰਦਾ ਦੁਨੀਆ ਦੇ ਵਿੱਚ ਮੇਰੇ ਵਰਗਾ ਕੋਈ ਸੁਨੱਖਾ ਨਹੀਂ ਹੈ। ਉਹ ਪਰਮੇਸ਼ਰ ਨੂੰ ਗੱਲ ਨਾ ਪਾਈ ਕਰੋ, ਮੂੰਹ ਪੂੜੇ ਵਰਗਾ ਹੋ ਗਿਆ, ਕੋਈ ਪੁੱਛੇ ਹੀ ਨਾ ਉਹਨੂੰ। ਹੰਕਾਰ ਨਹੀਂ ਨਾ ਰੱਬ ਨੂੰ ਪਾਉਂਦਾ। ਪੜੋ ਦਾਨੇ ਇੱਕ ਸੂਤ ਦੀ ਅੱਟੀ ਹੁੰਦੀ ਹੈ, ਬੁੜੀਆਂ ਜਾਣਦੀਆਂ ਨੇ, ਉਹ ਮੁੱਲ ਪਿਆ ਉਹਦਾ ਸਿਰਫ। ਪੜੋ ਪ੍ਰੇਮ ਵਾਲਾ ਕਾਹਦਾ ਹੰਕਾਰ ਕਰਦੇ ਹੋ ਗੁਰਮੁਖੋ? ਗੁਰੂ ਵਾਲੇ ਬਣ ਕੇ ਪਰਮੇਸ਼ਰ ਦੀ ਬੰਦਗੀ ਕਰੋ। ਪਰਮੇਸ਼ਰ ਨੇ ਬਹੁਤਾ ਦੇਤਾ, ਫੁੱਲ ਕੇ ਨਾ ਬੈਠੋ, ਗਰੀਬਾਂ ਦਾ ਭਲਾ ਕਰੋ, ਫੇਰ ਇਹਦਾ ਜਨਮ ਜਿਹੜਾ ਸਫਲਾ, ਵਰਨਾ ਖਬਰ ਨਹੀਂ ਕਿੱਧਰ ਨੂੰ ਜਾਣਾ। ਪੜ੍ਹੋ।